ਨਸਲਾਂ ਬਚ ਜਾਣਗੀਆਂ, ਨਹੀਂ ਤੇ ਸਾਡੀਆਂ ਜ਼ਮੀਨਾਂ ਜਿਹੜੀਆਂ ਇਹਨਾਂ ਅੰਬਾਨੀਆਂ ਅਡਾਨੀਆਂ ਨੇ ਲੈ ਜਾਣੀਆਂ ਜੇ। ਸਾਡਾ ਕੋਈ ਛੋਟਾ ਕਾਰੋਬਾਰ ਇੱਥੇ ਨਹੀਂ ਜੇ ਰਹਿਣਾ। ਇੱਥੇ ਵੱਡੇ ਵੱਡੇ ਮਾਲ, ਵੱਡੇ ਵੱਡੇ ਹਸਪਤਾਲ ਤੇ ਵੱਡੇ ਵੱਡੇ ਜਿਹੜੇ ਹੋਰ ਅੰਗਰੇਜ਼ ਗਏ ਤੇ ਕਾਲੇ ਅੰਗਰੇਜ਼ ਆ ਗਏ ਵੀਰੋ। ਇਹਨਾਂ ਅੰਗਰੇਜ਼ਾਂ ਨੇ ਰੱਜ ਕੇ ਲੁੱਟਿਆ ਤੁਹਾਨੂੰ, ਰੱਜ ਕੇ ਤੁਹਾਨੂੰ ਜਿਹੜਾ ਨਾ ਅੱਜ 10 ਸਾਲਾਂ ਦੇ ਵਿੱਚ ਮੋਦੀ ਨੇ 118 ਲੱਖ ਕਰੋੜ।
ਔਖੀਆਂ ਕਮਾਈਆਂ ਸੌਖਾ ਨਹੀਂ ਓ ਜ਼ਿਮੀਂਦਾਰਾ, ਵੱਟਾਂ ਬੰਨੇ ਬੰਨ੍ਹ ਬੰਨ੍ਹ ਲੰਘੇ ਦਿਨ ਸਾਰਾ। ਔਖੀਆਂ ਕਮਾਈਆਂ ਸੌਖਾ ਨਹੀਂ ਓ ਜ਼ਿਮੀਂਦਾਰਾ, ਵੱਟਾਂ ਬੰਨੇ ਬੰਨ੍ਹ ਬੰਨ੍ਹ ਲੰਘੇ ਦਿਨ ਸਾਰਾ। ਉੱਤੋਂ ਪੈਣ ਮਹਿੰਗਾਈ ਦੀਆਂ ਮਾਰਾਂ, ਉੱਤੋਂ ਪੈਣ ਮਹਿੰਗਾਈ ਦੀਆਂ ਮਾਰਾਂ, ਜੇ ਫਸਲਾਂ ਦਾ ਮੁੱਲ ਨਾ ਮਿਲੇ, ਰੋਲ ਦਿੱਤੇ ਜ਼ਿਮੀਂਦਾਰ ਸਰਕਾਰਾਂ। ਜੇ ਫਸਲਾਂ ਦਾ ਮੁੱਲ ਨਾ ਮਿਲੇ, ਰੋਲ ਦਿੱਤੇ ਜ਼ਿਮੀਂਦਾਰ ਸਰਕਾਰਾਂ। ਜੇ ਫਸਲਾਂ ਦਾ ਮੁੱਲ ਨਾ ਮਿਲੇ। ਧੀ ਨੂੰ ਵਿਆਹਿਆ ਸਿਰ ਕਰਜ਼ਾ ਚਾੜ੍ਹ ਕੇ, ਹਾੜੀ ਸੌਣੀ ਆਵੇ ਪੱਲਾ ਮੰਡੀ ਵਿੱਚੋਂ ਝਾੜ ਕੇ। ਧੀ ਨੂੰ ਵਿਆਹਿਆ ਸਿਰ ਕਰਜ਼ਾ ਚਾੜ੍ਹ ਕੇ, ਹਾੜੀ ਸੌਣੀ ਆਵੇ ਪੱਲਾ ਮੰਡੀ ਵਿੱਚੋਂ ਝਾੜ ਕੇ। ਦੱਸ ਕਿੱਥੋਂ ਲੈ ਲੂੰ ਬੁਲਟ ਤੇ ਕਾਰਾਂ, ਦੱਸ ਕਿੱਥੋਂ ਲੈ ਲੂੰ ਬੁਲਟ ਤੇ ਕਾਰਾਂ, ਉਹ ਫਸਲਾਂ ਦਾ ਮੁੱਲ ਨਾ ਮਿਲੇ, ਰੋਲ ਦਿੱਤੇ ਜ਼ਿਮੀਂਦਾਰ ਸਰਕਾਰਾਂ। ਜੇ ਫਸਲਾਂ ਦਾ ਮੁੱਲ ਨਾ ਮਿਲੇ, ਰੋਲ ਦਿੱਤੇ ਜ਼ਿਮੀਂਦਾਰ ਸਰਕਾਰਾਂ। ਜੇ ਫਸਲਾਂ ਦਾ ਮੁੱਲ ਨਾ ਮਿਲੇ। ਹੜ੍ਹਾਂ ਵਾਲਾ ਪਾਣੀ ਕਿਤੇ ਕੋਰੇ ਦੀ ਹੈ ਮਾਰ, ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ ਜ਼ਿਮੀਂਦਾਰ। ਹੜ੍ਹਾਂ ਵਾਲਾ ਪਾਣੀ ਕਿਤੇ ਕੋਰੇ ਦੀ ਹੈ ਮਾਰ, ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ ਜ਼ਿਮੀਂਦਾਰ। ਹੁਣ ਫੇਰ ਵੀ ਨਾ ਪੂਰੀਆਂ ਵਗਾਰਾਂ, ਹੁਣ ਫੇਰ ਵੀ ਨਾ ਪੂਰੀਆਂ ਵਗਾਰਾਂ, ਜੇ ਫਸਲਾਂ ਦਾ ਮੁੱਲ ਨਾ ਮਿਲੇ, ਰੋਲ ਦਿੱਤੇ ਜ਼ਿਮੀਂਦਾਰ ਸਰਕਾਰਾਂ। ਜੇ ਫਸਲਾਂ ਦਾ ਮੁੱਲ ਨਾ ਮਿਲੇ, ਰੋਲ ਦਿੱਤੇ ਜ਼ਿਮੀਂਦਾਰ ਸਰਕਾਰਾਂ। ਜੇ ਫਸਲਾਂ ਦਾ ਮੁੱਲ ਨਾ ਮਿਲੇ।
ਆਪਣੇ ਹੱਕਾਂ ਲਈ ਪੈਂਦਾ ਇੱਥੇ ਲੜਨਾ, ਦਿੱਲੀ ਤੋਂ ਪੰਜਾਬ ਤੱਕ ਲਾਉਣਾ ਪੈਂਦਾ ਧਰਨਾ। ਆਪਣੇ ਹੱਕਾਂ ਲਈ ਪੈਂਦਾ ਇੱਥੇ ਲੜਨਾ, ਦਿੱਲੀ ਤੋਂ ਪੰਜਾਬ ਤੱਕ ਲਾਉਣਾ ਪੈਂਦਾ ਧਰਨਾ। ਕਈਆਂ ਜਾਨਾਂ ਨਾਲ ਹੋਈਆਂ ਕੁੱਟਾਂ ਮਾਰਾਂ, ਕਈਆਂ ਜਾਨਾਂ ਨਾਲ ਹੋਈਆਂ ਕੁੱਟਾਂ ਮਾਰਾਂ, ਉਹ ਫਸਲਾਂ ਦਾ ਮੁੱਲ ਨਾ ਮਿਲੇ। ਰੋਲ ਦਿੱਤੇ ਜ਼ਿਮੀਂਦਾਰ ਸਰਕਾਰਾਂ, ਜੇ ਫਸਲਾਂ ਦਾ ਮੁੱਲ ਨਾ ਮਿਲੇ। ਰੋਲ ਦਿੱਤੇ ਜ਼ਿਮੀਂਦਾਰ ਸਰਕਾਰਾਂ, ਜੇ ਫਸਲਾਂ ਦਾ ਮੁੱਲ ਨਾ ਮਿਲੇ। ਖੇਤੀ ਸਿਰੋਂ ਸਾਰੇ ਕੰਮ ਕਰਦਾ ਕਿਸਾਨ, ਬੈਂਕਾਂ ਦਾ ਵਿਆਜ ਧਾਵੇਂ ਕੱਢੀ ਜਾਵੇ ਜਾਨ। ਖੇਤਾਂ ਸਿਰੋਂ ਸਾਰੇ ਕੰਮ ਕਰਦਾ ਕਿਸਾਨ, ਬੈਂਕਾਂ ਦਾ ਵਿਆਜ ਧਾਵੇਂ ਕੱਢੀ ਜਾਵੇ ਜਾਨ। ਕਰੋ ਬਹਿ ਕੇ ਬਲਬੀਰ ਕੋਈ ਚਾਰਾ, ਕਰੋ ਬਹਿ ਕੇ ਬਲਬੀਰ ਕੋਈ ਚਾਰਾ, ਕਿ ਫਸਲਾਂ ਦਾ ਮੁੱਲ ਨਾ ਮਿਲੇ। ਰੋਲ ਦਿੱਤੇ ਜ਼ਿਮੀਂਦਾਰ ਸਰਕਾਰਾਂ, ਕਿ ਫਸਲਾਂ ਦਾ ਮੁੱਲ ਨਾ ਮਿਲੇ। ਰੋਲ ਦਿੱਤੇ ਜ਼ਿਮੀਂਦਾਰ ਸਰਕਾਰਾਂ, ਕਿ ਫਸਲਾਂ ਦਾ ਮੁੱਲ ਨਾ ਮਿਲੇ। ਰੋਲ ਦਿੱਤੇ ਜ਼ਿਮੀਂਦਾਰ ਸਰਕਾਰਾਂ, ਕਿ ਫਸਲਾਂ ਦਾ ਮੁੱਲ ਨਾ ਮਿਲੇ।
ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਦੀਆਂ ਜ਼ਮੀਨਾਂ ਖੋਹਣ ਵਾਲੀ ਪੰਜਾਬ ਤੇ ਕੇਂਦਰ ਸਰਕਾਰ ਦਾ ਬੇੜਾ ਹੀ ਗਰਕ! ਬੇੜਾ ਹੀ ਗਰਕ, ਬੇੜਾ ਹੀ ਗਰਕ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅੰਬਾਨੀਆਂ ਅਡਾਨੀਆਂ ਦਾ ਦੱਲਾ ਹਾਕਮ ਮੋਦੀ ਮੁਰਦਾਬਾਦ! ਮੁਰਦਾਬਾਦ! ਹਰਭਜਨ ਸਿੰਘ ਬੇਨਤੀ ਕਰਦਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਅਚਲ ਸਾਹਿਬ ਦਾ ਪ੍ਰਧਾਨ ਤੇ ਜ਼ਿਲ੍ਹਾ ਕੈਸ਼ੀਅਰ। ਅੱਜ ਜਿਹੜੀ ਇਹ ਸੈਂਕੜਿਆਂ ਦੇ ਰੂਪ ਦੇ ਵਿੱਚ ਟਰੈਕਟਰ ਜਿਹੜੇ ਲੈ ਕੇ ਕਿਸਾਨ ਆਏ ਆ, ਇਹਨਾਂ ਨੇ ਦੱਸ ਦਿੱਤਾ ਵਾ ਵੀ ਮੋਦੀ ਸਰਕਾਰ ਦੀ ਧੌਣ ਤੇ ਜਿਹੜਾ ਕਿੱਲਾ ਵਾ, ਉਹ ਕੱਢਣਾ ਵਾ। ਤੇ ਲੋਕਾਂ ਦੇ ਵਿੱਚ ਏਡੀ ਵੱਡੀ ਅੱਜ ਗੱਲ ਵਾ, ਕਿਉਂਕਿ ਪਿਛਲਾ ਜਿਹੜਾ 13 ਮਹੀਨੇ ਅੰਦੋਲਨ ਚੱਲਿਆ ਸੀਗਾ, ਜੋ ਉਸ ਵੇਲੇ ਮੋਦੀ ਨੇ ਲਿਖਤੀ ਸਾਨੂੰ ਦਿੱਤਾ ਸੀਗਾ ਐਮਐਸਪੀ ਦਾ ਕਾਨੂੰਨ ਲਾਗੂ ਕਰਨ ਵਾਸਤੇ, ਨਾਲ ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਵਾਸਤੇ, ਤੇ ਨਾਲ ਹੀ ਆਹ ਬਿਜਲੀ ਐਕਟ 2020 ਜਿਹੜਾ ਉਹਨੂੰ ਰੱਦ ਕਰਨ ਵਾਸਤੇ ਕਿਹਾ ਸੀਗਾ। ਤੇ ਪਰ ਅੱਜ ਪਿਛਲੇ ਰਸਤਿਓਂ ਚਿੱਪ ਵਾਲੇ ਮੀਟਰ ਲਾ ਕੇ ਇਹ ਮਹਿਕਮਾ ਫਿਰ ਅੰਬਾਨੀਆਂ ਅਡਾਨੀਆਂ ਨੂੰ ਦੇਣਾ ਚਾਹੁੰਦਾ ਵਾ। ਜ਼ਮੀਨਾਂ ਸਾਡੀਆਂ ਖੋਹ ਕੇ ਇੱਥੇ ਅੰਬਾਨੀਆਂ ਅਡਾਨੀਆਂ ਨੂੰ ਕਾਬਜ਼ ਕਰਨਾ ਚਾਹੁੰਦਾ ਵਾ। ਪਰ ਇਹਨੂੰ ਇਹ ਨਹੀਂ ਪਤਾ ਵੀ ਇਹ ਜਿਹੜੇ ਜ਼ਮੀਨਾਂ ਦੇ ਵਾਰਸ ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਇਹ ਜ਼ਮੀਨਾਂ ਜਿਹੜੀਆਂ ਦਿੱਤੀਆਂ ਸਾਨੂੰ, ਜਗੀਰਦਾਰ ਰਾਜ ਦੇ ਵਿੱਚੋਂ ਕੱਢ ਕੇ ਸਾਨੂੰ ਜ਼ਮੀਨਾਂ ਦੇ ਵਾਰਸ ਬਣਾਇਆ ਸੀਗਾ।
ਅੱਜ ਪੂਰੇ ਭਾਰਤ ਦੇ ਲੋਕਾਂ ਨੂੰ ਜਿਹੜਾ ਵਾ ਇਹਨਾਂ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਨਾ ਚਾਹੁੰਦਾ। ਕੋਈ ਵੀ ਮਹਿਕਮਾ ਇਹਨੇ ਪ੍ਰਾਈਵੇਟ ਨਹੀਂ ਛੱਡਿਆ। ਸੋ ਅੱਜ ਜ਼ੋਨ ਅੱਚਲ ਸਾਹਿਬ ਦਾ ਸੈਂਕੜੇ ਟਰੈਕਟਰਾਂ ਦਾ ਜਿਹੜਾ ਜਥਾ ਤੁਸੀਂ ਵੇਖ ਸਕਦੇ ਜੇ, ਜ਼ਿਲ੍ਹਾ ਗੁਰਦਾਸਪੁਰ ਦੇ 15 ਜ਼ੋਨਾਂ ਦੇ ਵਿੱਚ ਇਹ ਜਿਹੜਾ ਵਾ ਜਥੇ ਨਿਕਲ ਰਹੇ ਆ, ਮਾਰਚ ਨਿਕਲ ਰਹੇ ਆ ਤੇ 13 ਤਰੀਕ ਨੂੰ ਦਿੱਲੀ ਦੇ ਵਿੱਚ ਇੱਕ ਵਾਰ ਫੇਰ ਕੇਂਦਰ ਸਰਕਾਰ ਦੀ ਧੌਣ ਦਾ ਕਿੱਲਾ ਜਿਹੜਾ ਵਾ ਕੱਢਣ ਜਾਵਾਂਗੇ। ਇਹ ਆਪਣੀਆਂ ਜ਼ਮੀਨਾਂ ਦੀ ਰਾਖੀ ਕਰਾਂਗੇ, ਆਪਣੀਆਂ ਨਸਲਾਂ ਦੀ ਰਾਖੀ ਕਰਾਂਗੇ, ਆਪਣੀਆਂ ਫਸਲਾਂ ਦੀ ਰਾਖੀ ਕਰਾਂਗੇ। ਇੱਕ ਵੀ ਇੰਚ ਜ਼ਮੀਨ ਜਿਹੜੀ ਆ ਇੱਥੋਂ ਨਹੀਂ ਕਿਸੇ ਅੰਬਾਨੀ ਅਡਾਨੀ ਨੂੰ ਦੇਣ ਦੇਵਾਂਗੇ। ਬਹੁਤ ਭਾਰੇ ਕਾਨੂੰਨ ਜਿਹੜੇ ਆ ਇਹ ਸਰਕਾਰ ਲੈ ਕੇ ਆਈ ਆ। ਇਹਨਾਂ ਨੇ ਕਰ ਮੁਕਤ ਸਮਝੌਤਾ ਜਿਹੜਾ ਵਾ ਬਾਹਰਲੇ ਦੇਸ਼ਾਂ ਦੇ ਨਾਲ, ਵਿਸ਼ਵ ਵਪਾਰ ਸੰਸਥਾ ਦੇ ਨਾਲ ਕਰ ਲਿਆ। ਜਿਹੜਾ ਬਾਹਰ ਤੋਂ ਆਉਣ ਵਾਲੀ ਕਣਕ ਜਿਹਦੇ ਉੱਤੋਂ ਇੰਪੋਰਟ ਡਿਊਟੀ 40% ਘਟਾ ਦਿੱਤੀ ਗਈ ਆ, ਜਿਹਦੇ ਨਾਲ ਸਾਡੀ ਕਣਕ ਦਾ ਭਾਅ 800 ਰੁਪਈਆ ਜਿਹੜਾ ਵਾ ਡਿੱਗੂਗਾ ਤੇ ਦੂਜੀਆਂ ਫਸਲਾਂ ਦੇ ਵੀ ਜਿਹੜਾ ਵਾ ਇਹੋ ਟੈਕਸ ਘਟਾ ਕੇ ਸਾਡੀਆਂ ਮੰਡੀਆਂ ਖਤਮ ਕਰਨ ਦੀ ਤਿਆਰੀ ਜਿਹੜੀ ਆ ਬਿਲਕੁਲ ਕਰ ਚੁੱਕੀ ਆ। ਸੋ ਗੱਲ ਘਰ ਘਰ ਚੁੱਲ੍ਹੇ ਤੱਕ ਪਹੁੰਚਾ ਕੇ, ਹਰ ਚੁੱਲ੍ਹੇ ਤੱਕ, ਹਰ ਘਰ ਤੱਕ, ਹਰ ਬੰਦੇ ਤੱਕ, ਬੱਚੇ ਤੱਕ ਗੱਲ ਇਹ ਪਹੁੰਚਾਵਾਂਗੇ ਤੇ ਦਿੱਲੀ ਵਾਲਾ ਸੰਘਰਸ਼ ਐਡਾ ਵੱਡਾ ਕਰਾਂਗੇ ਵੀ ਮੋਦੀ ਸਰਕਾਰ ਨੂੰ ਇੱਥੋਂ ਜਿਹੜਾ ਪੁੱਟ ਕੇ ਪਤਾਲ ਦੇ ਵਿੱਚ ਜਿਹੜਾ ਸੁੱਟ ਦਿਆਂਗੇ। ਪਿੰਡਾਂ ਦੇ ਲੋਕ, ਬਹੁਤ ਵੱਡਾ ਰੋਸ ਜਿਹੜਾ ਪਿੰਡਾਂ ਦੇ ਵਿੱਚ ਪਾਇਆ ਜਾ ਰਿਹਾ ਵਾ। ਤੁਸੀਂ ਵੇਖੋ, ਸੈਂਕੜੇ ਟਰੈਕਟਰ ਅੱਜ ਇਸ ਰੈਲੀ ਦੇ ਵਿੱਚ ਵਾ, ਜਿਹੜੇ ਪਿੰਡ-ਪਿੰਡ ਘੁੰਮ ਕੇ, ਸ਼ਹਿਰ-ਸ਼ਹਿਰ ਘੁੰਮ ਕੇ ਅਸੀਂ ਜਿਹੜਾ ਹੋਕਾ ਦੇ ਰਹੇ ਹਾਂ ਵੀ ਲੋਕੋ, ਆਪਣੀਆਂ ਜ਼ਮੀਨਾਂ ਬਚਾ ਲਓ, ਆਪਣੀਆਂ ਨਸਲਾਂ ਬਚਾ ਲਓ, ਆਪਣੀਆਂ ਫਸਲਾਂ ਬਚਾ ਲਓ, ਨਹੀਂ ਤੇ ਤੁਹਾਡੇ ਇਹਨਾਂ ਨੇ ਪਿੰਡ ਇੱਥੋਂ ਉਜਾੜ ਕੇ ਸ਼ਹਿਰਾਂ ਦੇ ਵਿੱਚ ਤੁਹਾਨੂੰ ਜਿਹੜਾ ਵਸਾ ਦੇਣਾ ਵਾ, ਜਿਹੜੇ ਇੱਕ-ਇੱਕ ਕਮਰੇ ਦੇ ਫਲੈਟਾਂ ਦੇ ਵਿੱਚ, ਤੇ ਇੱਥੇ ਕਾਰਪੋਰੇਟ ਘਰਾਣੇ ਜਿਹੜੇ ਆ ਕਾਬਜ਼ ਕਰ ਦੇਣੇ ਆ। ਤੁਹਾਡੇ ਪਾਣੀ ਤੇ ਕਬਜ਼ਾ ਕਰ ਲੈਣਾ, ਤੁਹਾਡੀ ਬਿਜਲੀ ਤੇ ਕਬਜ਼ਾ ਕਰ ਲੈਣਾ, ਤੁਹਾਡੀਆਂ ਜ਼ਮੀਨਾਂ ਤੇ ਕਬਜ਼ੇ ਕਰ ਲੈਣੇ ਆ। ਸੋ ਭਾਈ, ਮੇਰੀ ਇੱਕੋ ਹੀ ਅਪੀਲ ਆ ਲੋਕਾਂ ਨੂੰ, ਭਾਰਤ ਦੇ ਲੋਕਾਂ ਨੂੰ ਵੀ ਉੱਠੋ, 13 ਤਰੀਕ ਨੂੰ ਲੱਗਣ ਵਾਲਾ ਧਰਨਾ ਦਿੱਲੀ ਦੇ ਵਿੱਚ, ਉਹਦੇ ਵਿੱਚ ਐਡੀ ਵੱਡੀ ਗਿਣਤੀ ਦੇ ਵਿੱਚ ਐਡੀ ਵੱਡੀ ਤਿਆਰੀ ਕਰਕੇ ਆਓ ਵੀ ਆਪਾਂ ਜੇ ਉਸ ਵੇਲੇ 13 ਮਹੀਨੇ ਸੰਘਰਸ਼ ਲੜਿਆ ਸੀਗਾ ਤੇ ਸਾਨੂੰ ਅੱਜ ਵੀ ਜੇ ਸੰਘਰਸ਼ ਲੰਮਾ ਹੋ ਗਿਆ, ਅਸੀਂ ਪਿੱਛੇ ਨਹੀਂ ਮੁੜਾਂਗੇ ਤੇ ਚੜ੍ਹਦੀ ਕਲਾ ਦੇ ਨਾਲ ਆਪਣਾ ਸੰਘਰਸ਼ ਜਿੱਤ ਕੇ ਪਿੱਛੇ ਆਵਾਂਗੇ, ਓਨਾ ਚਿਰ ਪਿੱਛੇ ਨਹੀਂ ਆਵਾਂਗੇ।